ਵੀਰਾਂ ਰਾਹੀਂ ਔਰ ਇਹਨਾਂ ਦੀ ਜ਼ੁਬਾਨੀ ਵੀ ਸੁਣਾਂਗੇ ਆਪਾਂ।
ਪ੍ਰਧਾਨ, ਇੱਕ ਮਿੰਟ ਪਕੜੀ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਲੁੱਟਾਂ ਖੋਹਾਂ, ਚੋਰੀਆਂ ਔਰ ਨਸ਼ੇ ਦਾ ਰੋਜ਼ ਧਰਨੇ ਲੱਗ ਰਹੇ ਨੇ। ਪੁਲਿਸ ਪ੍ਰਸ਼ਾਸਨ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਇਹ ਵੀ ਨੌਜਵਾਨੀ ਹੈ ਜਿਹੜੀ ਕਿ ਹਰ ਵਕਤ ਸੇਵਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ ਚੌਵੀ ਤੋਂ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ, ਕਿ ਪਿੰਡ ਲਾਧੂਕਾ ਦੇ ਨੌਜਵਾਨ ਜੋ ਕਿ ਆਪਣੇ ਮਨੋਂ ਔਰ ਸੇਵਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਹਨ। ਇਹਨਾਂ ਨੇ ਇੱਕ ਕਮੇਟੀ ਬਣਾਈ ਹੈ ਬਾਬਾ ਨਾਦਰ ਸ਼ਾਹ ਦੀ। ਤਾਂ ਕਿੱਡੀ ਸੱਚੇ ਮਨ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੇ ਵਿੱਚ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਦੇਖ ਸਕਦੇ ਹੋ। ਇਹਨਾਂ ਨੌਜਵਾਨਾਂ ਨਾਲ ਗੱਲਬਾਤ ਵੀ ਕਰਾਂਗੇ।
ਹਰ ਇੱਕ ਸਾਥੀ ਨਾਲ ਗੱਲਬਾਤ।
ਪਹਿਲਾਂ ਤੁਹਾਨੂੰ ਦਿਖਾ ਦਈਏ ਤਸਵੀਰਾਂ। ਬਿਲਕੁਲ ਸ਼ਮਸ਼ਾਨ ਘਾਟ ਨੂੰ ਸਾਫ਼ ਕੀਤਾ ਗਿਆ। ਤੁਸੀਂ ਆ ਦੇਖ ਸਕਦੇ ਹੋ, ਸਫਾਈ ਬਿਲਕੁਲ ਸਾਫ਼। ਪਹਿਲਾਂ ਸਾਰਾ ਇੱਥੇ ਗੰਦ ਵੱਜਿਆ ਹੋਇਆ ਸੀ। ਕਿੱਡੀ ਇੱਕ ਸੇਵਾ ਭਾਵਨਾ ਹੈ ਨੌਜਵਾਨਾਂ ਦੇ ਵਿੱਚ। ਇੱਕ ਪਾਸੇ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਾ ਕਰਦੀ ਹੈ, ਲੜਾਈਆਂ ਕਰਦੀ ਹੈ, ਲੁੱਟਾਂ ਖੋਹਾਂ ਕਰਦੀ ਹੈ, ਇੱਕ ਪਾਸੇ ਇਹ ਨੌਜਵਾਨ ਵੀ ਨੇ ਸਾਡੇ ਲਾਧੂਕਾ ਪਿੰਡ ਦੇ ਜਿਹੜੇ ਕਿ ਹਰ ਵਕਤ ਸੇਵਾ ਭਾਵਨਾ ਰੱਖਦੇ ਆ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ ਚੌਵੀ ਤੋਂ ਸ਼ਮਸ਼ਾਨ ਘਾਟ ਤੋਂ। ਬਿਲਕੁਲ ਨੌਜਵਾਨਾਂ ਵੱਲੋਂ ਬੜੀ ਵਧੀਆ ਢੰਗ ਦੇ ਨਾਲ ਸਫਾਈ ਕੀਤੀ ਗਈ ਸਫਾਈ ਕੀਤੀ ਗਈ ਹੈ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀ।
ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀ ਸਫਾਈ ਕੀਤੀ ਜਾ ਰਹੀ ਹੈ।
ਸਾਰੇ ਹੀ ਸਾਡੇ ਸੇਵਾਦਾਰ ਤਨੋਂ ਮਨੋਂ ਸੇਵਾ ਕਰਦੇ ਨੇ, ਚਾਹੇ ਕਬੱਡੀ ਦਾ ਗਰਾਊਂਡ ਹੋਵੇ, ਚਾਹੇ ਖੇਡਾਂ ਹੋਣ, ਚਾਹੇ ਮੇਲੇ ਦੇ ਸਮਾਗਮ ਦੇ ਵਿੱਚ ਹੋਣ, ਚਾਹੇ ਹੋਰ ਕੋਈ, ਹਰ ਮਸਲੇ ਤੇ ਅਸੀਂ ਤਿਆਰ ਬਰ ਤਿਆਰ ਹਾਂ। ਆਹ ਪਿਛਲੇ ਦਿਨੀ ਅਸੀਂ ਬੂਟਿਆਂ ਦਾ ਲੰਗਰ ਵੀ ਲਾਇਆ ਤੇ ਬੂਟੇ ਅ, ਵੰਡੇ ਵੀ ਨੇ। ਤਾਂ ਸਾਰੇ ਸਾਥੀ ਸਾਡੇ ਤਿਆਰ ਬਰ ਤਿਆਰ ਨੇ। ਅਸੀਂ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿੱਥੋਂ ਤੱਕ ਵੀ ਤੁਹਾਡੇ ਅ, ਆਪਣੇ ਪਿੰਡ ਦੇ ਨੂੰ ਕੋਈ ਸਾਂਝੀ ਥਾਂ ਹੈ ਜਾਂ ਕੋਈ ਸਾਂਝਾ ਅ, ਕੰਮ ਹੈ, ਉਹ ਤੁਸੀਂ ਸਾਡੇ ਨਾਲ ਕਰੋ,
ਬਿਲਕੁਲ ਸਫਾਈ ਜਿਹੜੀ ਨਾ, ਆਹ ਦੇਖੋ ਰੁੱਖਾਂ ਦੀ ਸਾਂਭ ਸੰਭਾਲ ਤਰੀਕੇ ਨਾਲ ਘਾਹ ਪੁੱਟਿਆ ਗਿਆ, ਜੜੀ ਬੂਟੀਆਂ ਜਿਹੜੀਆਂ ਸਾਰੀਆਂ ਪੱਟ ਕੇ ਆਹ ਦੇਖੋ ਟਰਾਲੀ ਜਿਹੜੀ ਭਰ ਕੇ ਬਾਹਰ ਸੁੱਟੀ ਜਾਵੇਗੀ।
ਚੰਗੇ ਪਾਸੇ ਲੱਗੋ, ਕਿਉਂਕਿ ਅੱਜ ਦੀ ਨੌਜਵਾਨੀ ਰੁੱਝੀ ਹੋਈ ਹੈ। ਮੁੰਡੇ ਦੇ ਦੌਰ ਦੇ ਵਿੱਚ ਚੋਰੀਆਂ ਚਕਾਰੀਆਂ ਕਰ ਰਿਹਾ, ਕੰਮ ਕਰ ਕੰਮ ਛੱਡ ਕੇ ਇੱਕ ਚੰਗੇ ਪਾਸੇ ਲੱਗੋ ਤਾਂ ਜੋ ਆਪਣਾ ਜੋ ਆਪਣਾ ਪਿੰਡ ਦਾ ਅ, ਸੰਵਾਰਿਆ ਜਾ ਸਕੇ ਅਤੇ ਆਪ ਨੂੰ ਬਦਲਿਆ ਜਾ ਸਕੇ ਅਤੇ ਸਾਰੇ ਪਿੰਡ ਨੂੰ ਬਦਲਿਆ ਜਾ ਸਕੇ।
ਤਾਂ ਕਿੱਡਾ ਧਿਆਨ ਰੱਖਿਆ ਜਾ ਰਿਹਾ ਹੈ ਪਿੰਡ ਦੀ ਪ੍ਰਾਪਰਟੀ ਦਾ, ਸ਼ਮਸ਼ਾਨ ਘਾਟ।
ਸਰ, ਇੱਕ ਚੀਜ਼ ਸਵਾਲ ਇਹ ਹੈ ਕਿ ਜਿਵੇਂ ਅੱਜ ਕੱਲ੍ਹ ਜਿਵੇਂ ਚੁਣਾਵੀ ਦੌਰ ਸ਼ੁਰੂ ਹੋਣ ਜਾ ਰਿਹਾ ਸਰਪੰਚੀ ਚੋਣਾਂ ਲੈ ਕੇ, ਕਿਧਰੇ ਇਹ ਤਾਂ ਨਹੀਂ ਕੋਈ ਤੁਸੀਂ ਲਾਲਚ ਵਾਸਤੇ ਸਰਪੰਚੀ ਚੋਣਾਂ ਤੁਹਾਡੇ ਕਿਸੇ ਮੈਂਬਰ ਨੇ ਖੜਾ ਹੋਣਾ ਹੋਵੇ, ਉਸ ਕਰਕੇ ਕ- ਕੰਮ ਆਰੰਭ ਕੀਤਾ ਹੋਵੇ?
ਹਾਂਜੀ ਵੀਰ ਜੀ, ਕਿਵੇਂ ਲੱਗ ਰਿਹਾ ਸਫਾਈ ਕਰਕੇ ਤੁਹਾਨੂੰ?
ਚੁੱਪ ਭਰਾਵਾ, ਇੱਥੇ ਨਾ ਕਰ ਹੋਰ ਗਾਲ ਦੇ।
ਅਠਾਰਾਂ ਤੋਂ ਦਸ ਸਾਲ ਤੋਂ ਲੈ ਕੇ ਬਾਈ ਸਾਲ ਤੱਕ ਦੇ ਮੁੰਡੇ ਜੋ ਕਿ ਸਾਡੀ ਪੀਰ ਬਾਬਾ
ਬੋਲੋ ਬੋਲੋ ਬੋਲੋ।
ਭਰਾਵਾ ਸਾਡੇ ਕੋ ਮੈਂ ਕਦੇ ਪੇਪਰ ਮੈਡਮ ਅੱਗੋਂ ਨੀ ਕਦੇ ਬੋਲਾ।
ਨਾਦਰ ਸ਼ਾਹ ਸਪੋਰਟਸ ਕਲੱਬ ਦੇ
ਸ਼ਰਮਾਉਂਦੇ ਨੇ।
ਸਾਨੂੰ ਅੱਠ ਸਾਲ ਹੋ ਗਏ ਜੋ ਪਿੱਛੇ ਹੜ੍ਹ ਹੜ੍ਹ ਆਏ ਸੀ ਇਲਾ- ਆਪਣੇ ਇਲਾਕੇ ਦੇ ਵਿੱਚ, ਸਾਡੇ ਕਲੱਬ ਨੇ ਬਹੁਤ ਵਧੀਆ ਉਹਨਾਂ ਦਾ ਮਦਦ ਕੀਤੀ, ਰਹਿਣ ਨੂੰ ਬਸੇਰਾ ਉਹਨਾਂ ਦਾ ਬਣਾਇਆ, ਪੱਠਾ ਜੋ ਉਹਨਾਂ ਦੇ ਪੱਠਿਆਂ ਦੀ ਲੋੜ ਸੀ ਪੱਠੇ ਲਿਆ ਕੇ ਦਿੱਤੇ।
ਮੈਂ ਕਦੇ ਮੈਡਮ ਅੱਗੋਂ ਨੀ ਕਦੇ ਬੋਲਾ।
ਤੁਸੀਂ ਯਾਰ ਇੰਨਾ ਵਧੀਆ ਕੰਮ ਕਰੀ ਜਾਂਦੇ, ਬੋਲਦੇ ਕਿਉਂ ਨਹੀਂ?
ਔਰ ਜੋ ਉਹਨਾਂ ਨੇ ਆਪਾਂ ਨੂੰ ਜੋ ਉਹਨਾਂ ਨੂੰ ਹੈਲਪ ਦੀ ਲੋੜ ਸੀ, ਸਾਡੇ ਕਲੱਬ ਨੇ ਹਰੇਕ ਹੈਲਪ ਉਹਨਾਂ ਦੀ ਕੀਤੀ।
ਹਾਂਜੀ ਪ੍ਰਧਾਨ ਜੀ,
ਅੱਜ ਤੋਂ ਹੋਰ ਸਾਡੇ ਵਿੱਚ ਕੋਈ ਸਰਪੰਚੀ ਦਾ ਲਾਲਚ ਨਹੀਂ ਹੈ, ਕੋਈ ਸਾਡੇ ਵਿੱਚ ਐਮਐਲਏ ਬਣਨ ਦਾ ਲਾਲਚ ਨਹੀਂ ਹੈ।
ਮੁੰਡੇ ਸੇਵਾ ਤਾਂ ਕਰਦੇ ਪਰ ਸ਼ਰਮਾਉਂਦੇ ਨੇ।
ਅਸੀਂ ਲੋਕਾਂ ਦੀ ਸੇਵਾ ਦੇ ਲਈ ਹਰ ਵਕਤ ਹਰ ਟਾਈਮ ਹਾਜ਼ਰ ਖੜੇ ਹਾਂ ਜੀ।
ਹੋਰ ਵੀ ਸਾਥੀ ਨੇ, ਆਪਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਬਾਕੀ ਸਾਡੇ ਸਾਰੇ ਸ਼ਰਮਾਉਂਦੇ ਨੇ ਉਹਨਾਂ ਤੋਂ ਇਲਾਵਾ। ਹਾਂਜੀ ਡੋੜ ਜੀ।
ਜੀ ਸਰ, ਕੀ ਕਹਿਣਾ ਚਾਹੋਗੇ? ਕਿੰਨੇ ਵਜੇ ਸਵੇਰੇ ਆਏ ਤੁਸੀਂ? ਨੌ ਵਜੇ। ਨੌ ਵਜੇ।
ਪ੍ਰਧਾਨ,
ਕਿੰਨੀ ਦੇਰ ਹੋ ਗਈ ਤੁਹਾਨੂੰ ਸੇਵਾ ਕਰ ਕੰਮ ਕਰਦੇ ਨੂੰ ਇੱਥੇ?
ਸਾਨੂੰ ਚਾਰ ਪੰਜ ਘੰਟੇ।
ਕੋਈ ਮੌਜੂਦਾ ਹਾਲਾਤ ਦੱਸ ਦੇ ਪਹਿਲਾਂ ਕਿ ਇੱਥੇ ਦੇ ਹਾਲਾਤ ਕੀ ਸੀ?
ਅੱਜ ਇਹ ਕਿਵੇਂ ਸਬੱਬ ਬਣਿਆ ਜੀ ਸਫਾਈ ਕਰਨ ਦਾ ਪਿੰਡ ਸ਼ਮਸ਼ਾਨ ਘਾਟ ਲਾਧੂਕਾ ਦਾ?
ਦੇਖੋ ਜੀ, ਕੱਲ੍ਹ ਅਸੀਂ ਆਪਣੇ ਕਾਰੋਬਾਰ ਵਿੱਚ ਮਸਤ ਸੀ ਸਾਰੇ ਹੀ ਮੈਂਬਰ, ਤਾਂ ਸਾਡੇ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਵੀ ਆਪਾਂ ਸ਼ਮਸ਼ਾਨ ਘਾਟ ਦੀ ਸਵੇਰੇ ਸਫਾਈ ਦਾ ਕੰਮ ਆਰੰਭ ਕਰਨਾ ਹੈ।
ਜੀ। ਪ੍ਰਧਾਨ ਕੌਣ?
ਪ੍ਰਧਾਨ ਸਾਡੇ ਸੁਰਿੰਦਰ ਕੁਮਾਰ ਜਮਲਾ ਜੀ, ਇਹਨਾਂ ਨੇ ਸਾਨੂੰ ਜੁੰਮੇ ਲਾਇਆ ਸਾਡੇ ਪ੍ਰਧਾਨ ਸਾਹਿਬ ਨੇ।
ਜੀ।
ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੇ ਹਾਂ ਕਮੇਟੀ ਦੇ ਮੈਂਬਰ।
ਜੀ।
ਤਾਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਆਪਾਂ ਕੱਲ੍ਹ ਸੰਡੇ ਨੂੰ, ਐਤਵਾਰ ਨੂੰ ਆਪਾਂ ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਦੀ ਪੂਰੀ ਤਰ੍ਹਾਂ ਅ, ਸਫਾਈ ਕਰਾਂਗੇ। ਇੱਥੇ ਆਏ ਜਦੋਂ ਅਸੀਂ, ਪੂਰਾ ਜੰਗਲ ਮਚਿਆ ਹੋਇਆ ਸੀ, ਸਾਰੇ ਦਰਖਤਾਂ ਦੀ ਛੰਗਾਈ ਕਰਕੇ ਮਿੱਟੀ ਉਰਾਂ ਪਰਾਂ ਕੂੜਾ ਕਰਕਟ ਜੋ ਵੀ ਇੱਧਰ ਲਟਰ ਪਟਰ ਹੋਰ ਸਮਾਨ ਸੀ, ਜੋ ਆਪਣਾ ਕਾਰੋਬਾਰ ਹੁੰਦਾ, ਜੋ ਬੰਦਾ ਡੈਥ ਹੋ ਜਾਂਦੀ ਉਹਦਾ ਕਾਰੋਬਾਰ ਹੁੰਦਾ, ਉਹਦਾ ਕਾਰੋਬਾਰ ਇੱਕ ਪਾਸੇ ਸਾਈਡ ਤੇ ਰੱਖ ਕੇ, ਕੰਬਲ ਲੋਈਆਂ ਇੱਕ ਪਾਸੇ ਸਾਈਡ ਤੇ ਰੱਖ ਕੇ ਉਹ ਕੰਬਲ ਲੋਈਆਂ ਜੋ ਗਰੀਬ ਬੰਦਿਆਂ ਨੂੰ ਕੰਮ ਦੇ ਸਕਣ।
ਹੂੰ ਹੂੰ ਹੂੰ
ਤਾਂ ਸਾਰੇ ਅਸੀਂ ਸਫਾਈ ਕੀਤੀ ਸਾਰੇ ਮੁੰਡਿਆਂ ਦੇ ਵੱਲੋਂ। ਤਾਂ ਸਵੇਰੇ ਅਸੀਂ ਤਕਰੀਬਨ ਨੌ ਵਜੇ ਦੇ ਲੱਗੇ ਆ, ਤਾਂ ਇੱਥੇ ਹੀ ਆ ਕੇ ਖਾਣਾ ਖਾਧਾ ਜੀ। ਇੱਥੇ ਹੁਣ ਚਾਹ ਦਾ ਲੰਗਰ ਵੀ ਲਵਾਂਗੇ। ਤਾਂ ਸਾਡਾ ਇੱਕੋ ਇੱਕ ਪ੍ਰਣ ਹੈ ਵੀ ਅਸੀਂ ਪਿੰਡ ਦਾ ਕੋਈ ਵੀ ਕੰਮ ਹੋਵੇ ਤੇ ਸਾਡੀ ਸੁਸਾਇਟੀ ਤਿਆਰ ਬਰ ਤਿਆਰ ਹੈ, ਸਾਡੇ ਨੌਜਵਾਨ ਮੁੰਡੇ ਤਿਆਰ ਬਰ ਤਿਆਰ ਨੇ। ਆਪਣੇ ਪੰਜ ਸਾਲ ਤੋਂ ਸੱਤ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਦੀ ਉਮਰ ਦੇ ਸਾਡੇ ਨਾਲ ਅਟੈਚ ਨੇ। ਘੱਟੋ ਘੱਟ ਸਾਡਾ ਸੱਠ ਸੱਤਰ ਮੈਂਬਰ ਮੈਂਬਰ ਹੈਗੇ ਨੇ ਮੇਲੇ ਦੇ ਕਮੇਟੀ ਦੇ। ਤਾਂ ਅਸੀਂ ਤਿਆਰ ਬਰ ਤਿਆਰ ਆ, ਚਾਹੇ ਕੋਈ ਮੇਲਾ ਹੋਵੇ, ਚਾਹੇ ਕੋਈ ਖੇਡਾਂ ਦਾ ਪ੍ਰਬੰਧ ਹੋਵੇ ਤੇ ਚਾਹੇ ਕੋਈ ਸਾਂਝਾ ਕੰਮ ਹੋਵੇ, ਹਰ ਮਸਲੇ ਤੇ ਅਸੀਂ ਇਕੱਠੇ ਹਾਂ, ਤਿਆਰ ਬਰ ਤਿਆਰ ਹਾਂ। ਤੇ ਅਸੀਂ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੱਧ ਤੋਂ ਵੱਧ ਵੀ ਚੰਗੇ ਕੰਮ ਵਾਸਤੇ ਅੱਗੇ ਆਓ, ਲੜਾਈ ਝਗੜਿਆਂ ਤੋਂ ਦੂਰ ਹੋ ਕੇ, ਨਸ਼ਿਆਂ ਤੋਂ ਰਹਿਤ ਹੋ ਕੇ ਚੰਗੇ ਪਾਸੇ ਲੱਗੋ, ਸਪੋਰਟਸ ਵੱਲ ਧਿਆਨ ਦਿਓ, ਪਿੰਡਾਂ ਦੇ ਕੰਮ ਕਰੋ, ਲੋਕਾਂ ਦੇ ਨਾਲ ਮਿਲ ਜੁਲ ਕੇ ਰਹੋ, ਲੋਕਾਂ ਦੇ ਮੁੱਦੇ ਚੱਕੋ ਤੇ ਆਪਣੇ ਪਿੰਡ ਦਾ ਸੁਧਾਰ ਕਰੋ।
ਜਿਵੇਂ ਵਿਪਨ ਜੀ ਕਹਿ ਰਿਹਾ ਵੀ ਤੁਸੀਂ ਤੁਹਾਡੀ ਅਗਵਾਈ 'ਚ ਕੰਮ ਹੋ ਰਿਹਾ, ਤੁਹਾਡੇ ਮਨ 'ਚ ਗੱਲ ਕਿਵੇਂ ਆਈ ਸਫਾਈ ਕਰੀਏ ਸ਼ਮਸ਼ਾਨ ਘਾਟ ਦੀ?
ਹਾਂਜੀ ਹਾਂਜੀ, ਮੈਨੂੰ ਆਪਣੇ ਟੀਮ ਤੇ ਬਹੁਤ ਵੱਡਾ ਪ੍ਰਾਊਡ ਫੀਲ ਹੈ, ਜੋ ਮੇਰੀ ਟੀਮ ਇੱਕ ਸੱਦੇ ਤੇ ਜਿੱਥੇ ਲੋੜ ਪੈਂਦੀ ਹੈ, ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹੈ ਜਾਂ ਕਿੱਥੇ ਅਸੀਂ ਦਰਖਤਾਂ ਦਾ ਲੰਗਰ ਲਾਣਾ ਹੋਵੇ ਜਾਂ ਜਿੱਥੇ ਵੀ ਕੋਈ ਇਸ ਤਰ੍ਹਾਂ ਸਫਾਈ ਸਫੂਈ ਕਰਨੀ ਹੋਵੇ, ਹਰੇਕ ਜਿੱਥੇ ਵੀ ਸਾਨੂੰ ਲੋੜ ਹੁੰਦੀ ਹੈ ਮੇਰੀ ਮੈਂਬਰ ਇੱਕ ਆਵਾਜ਼ ਤੇ ਹਾਜ਼ਰ ਹੁੰਦੇ ਹਨ।
ਜੀ
ਮੈਨੂੰ ਇਹਨਾਂ ਤੇ ਬਹੁਤ ਇਹਨਾਂ ਤੋਂ ਉਮੀਦਾਂ ਹਨ। ਇਸੇ ਤਰ੍ਹਾਂ ਵਾਹਿਗੁਰੂ ਸਾਡੀ ਇਕੱਠ ਇਕੱਠਿਆ ਸਾਨੂੰ ਰੱਖੇ ਔਰ ਅਸੀਂ ਆਉਣ ਵਾਲੇ ਸਮੇਂ 'ਚ ਚੰਗੇ ਕੰਮ ਕਰਦੇ ਰਹੀਏ।
ਹਾਂ, ਇਸ ਤੋਂ ਬਾਅਦ ਅੱਗੇ ਹੁਣ ਕੀ ਆਪਣਾ ਮੁੱਦਾ, ਆਪਾਂ ਕੀ ਸਫਾਈ ਕਰਨੀ ਕਿਹੜੇ ਪਿੰਡ ਦੇ ਥਾਂ ਤੇ?
ਅੱਗੇ ਹੁਣ ਸਾਡਾ ਮੇਨ ਮੁੱਦਾ ਸੀ ਅੱਗੇ ਆਪਾਂ ਨੂੰ ਹੁਣ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ। ਸਪੋਰਟਸ ਕਲੱਬ ਸਾਡਾ ਜੋ ਕਿ ਪੀਰ ਬਾਬਾ ਨਾਦਰ ਸ਼ਾਹ ਸਪੋਰਟਸ ਕਲੱਬ ਚੱਲ ਰਿਹਾ ਹੈ ਔਰ ਸਾਡੇ ਕੋਲ ਚਾਲੀ ਮੁੰਡਾ ਸ਼ਾਮ ਨੂੰ ਰੈਸਲਿੰਗ ਕਰਦਾ ਹੈ ਲਾਧੂਕਾ ਅਖਾੜੇ ਦੇ ਵਿੱਚ। ਸਾਡਾ ਹੁਣ ਮੇਨ ਮੁੱਦਾ ਹੈ ਆਪਣੇ ਪਿੰਡ ਦੇ ਵਿੱਚੋਂ ਪੰਜ ਕੁੜੀਆਂ ਜੋ ਸਟੇਟ ਖੇਡਣ ਲਈ ਜਾ ਰਹੀਆਂ ਹਨ, ਉਹਨਾਂ ਤੋਂ ਬਹੁਤ ਸਾਨੂੰ ਉਮੀਦ ਹੈ, ਜਿਨ੍ਹਾਂ ਉਹਨਾਂ ਨੇ ਨੈਸ਼ਨਲ ਦੇ ਵਿੱਚ ਪੋਜੀਸ਼ਨ ਆਪਣੇ ਸਟੇਟ ਦੇ ਵਿੱਚੋਂ ਗੋਲਡ ਉਹਨਾਂ ਨੇ ਕੱਢਣਾ ਹੈ ਔਰ ਉਹਨਾਂ ਦੀ ਵੱਧ ਤੋਂ ਵੱਧ ਪਿੰਡ ਦੇ ਆਸ-ਪਾਸ ਦੇ ਲੋਕਾਂ ਨੂੰ ਬੇਨਤੀ ਹੈ ਉਹਨਾਂ ਕੁੜੀਆਂ ਦੀ ਸਪੋਰਟ ਕੀਤੀ ਜਾਵੇ ਔਰ ਸਾਡਾ ਕਲੱਬ ਵੀ ਉਹਨਾਂ ਦੀ ਸਪੋਰਟ ਦਿਲੋਂ ਕਰੇਗਾ ਜੀ।
ਜੀ ਹਾਂਜੀ ਵੀਰ ਜੀ, ਇੱਕ ਪਾਸੇ ਲੋਕ ਏਸੀ ਲਾ ਕੇ ਗਰਮੀ ਬਹੁਤ ਹੈ ਘਰੇ ਸੁੱਤੇ ਪਏ ਨੇ, ਤੁਹਾਨੂੰ ਕੀ ਬਣੀ ਸ਼ਮਸ਼ਾਨ ਘਾਟ ਦੀ ਸਫਾਈ ਕਰਨ ਦੀ ਕੀ ਭਾਵਨਾ ਆਈ ਯਕਦਮ?
ਹਾਂਜੀ ਹਾਂਜੀ। ਬਸ ਸਾਡਾ ਕਲੱਬ ਬਣਿਆ ਜੀ ਜੋ ਉਹ ਪਿੰਡ ਦੀ ਸੇਵਾ ਕਰਨ ਵਾਸਤੇ ਅਸੀਂ ਬਣਾਇਆ ਜੀ।
ਜੀ
ਸਾਨੂੰ ਜਿੱਥੇ ਵੀ ਲੱਗਿਆ ਵੀ ਪਿੰਡ ਵਿੱਚ ਆਹ ਕੰਮ ਕਰਨ ਵਾਲਾ ਸੇਵਾ ਦਾ ਕੰਮ ਹੈ ਜੀ, ਸਾਰਿਆਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਇਹ ਜਿਹੇ ਕੰਮ ਕਰਨੇ ਚਾਹੀਦੇ। ਅਸੀਂ ਤਾਂ ਹੋਰ ਮੁੰਡਿਆਂ ਨੂੰ ਵੀ ਕਹਿੰਦੇ ਹਾਂ ਵੀ ਸਾਡੇ ਨਾਲ ਜੁੜੋ, ਤਾਂ ਜੋ ਆਪਾਂ ਪਿੰਡ ਵਿੱਚ ਜੋ ਵੀ ਸਫਾਈ ਦਾ ਕੰਮ ਹੈ ਜਾਂ ਕੋਈ ਭਲਾਈ ਦਾ ਕੰਮ ਹੈ, ਆਪਾਂ ਰਲ ਮਿਲ ਕੇ ਕਰ ਸਕੀਏ ਜੀ।
ਇਸ ਤੋਂ ਬਾਅਦ ਹੋਰ ਹੁਣ ਆਪਾਂ ਅੱਗੇ ਸਫਾਈ ਕਿੱਥੇ ਕਰਨੀ, ਕਿਹੜੀ ਥਾਂ ਤੇ ਕਰਨੀ ਲਾਧੂਕਾ ਪਿੰਡ ਦੇ?
ਇਸ ਤੋਂ ਬਾਅਦ ਅਸੀਂ ਅਗਲੇ ਐਤਵਾਰ ਇੱਥੇ ਹੀ ਆਵਾਂਗੇ ਜੀ। ਆਹ ਸਾਰਾ ਗਾਹ ਖੜਿਆ, ਇਹਦੇ ਤੇ ਸਪਰੇਅ ਕਰਨੀ ਅਸੀਂ। ਇਹ ਸਾਰੀ ਅੱਗ ਵਗੈਰਾ ਲਾ ਕੇ ਐਂ ਵਧੀਆ ਸਫਾਈ, ਉੱਥੇ ਪਾਈਪ ਪਾਉਣੀ ਹੈ ਜੀ, ਉੱਥੇ ਪਾਣੀ ਖੜ੍ਹ ਜਾਂਦਾ ਗੇਟ ਦੇ ਅਗਲੇ ਪਾਸੇ, ਉੱਥੇ ਪਾਈਪ ਹੀ ਪਾਉਣੀ ਹੈ ਜੀ। ਅਗਲੇ ਸੰਡੇ ਆਵਾਂਗੇ ਅਸੀਂ ਸਾਰੇ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਮਤਲਬ ਵਧੀਆ ਜੀ।
ਇਹ ਪਹਿਰੇ ਕਿਉਂ ਸਾਰੇ ਜਵਾਕ ਜੇ
ਦੋ ਗੱਲਾਂ ਬੋਲ ਲਿਆ ਕਰੋ।
ਉਹ ਸੱਟੋ ਟਰਾਲੀ ਸਾਡੇ ਜਾਓ, ਜਲਦੀ ਜਾਓ, ਫਿਰ ਇੱਕ ਦੂਜੀ ਹੋਰ
ਸ਼ਰਮਾ ਜੀ, ਤੁਹਾਨੂੰ ਇੱਕ ਸਵਾਲ ਹੈ,
ਜਾਓ ਟਰਾਲੀ ਲਾ, ਟਰਾਲੀ ਆ, ਟਰਾਲੀ ਵਾਲੇ।
ਬਾਈਟ ਲੈਨੇ।
ਤੁਹਾਨੂੰ ਕਿਵੇਂ ਲੱਗਿਆ ਲਾਧੂਕਾ ਪਿੰਡ ਦੇ ਜਿਹੜੇ ਨੌਜਵਾਨ ਸ਼ਮਸ਼ਾਨ ਘਾਟ ਦੇ ਵਿੱਚ ਸੇਵਾ ਕਰ ਰਹੇ ਨੇ, ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ?
ਇਸੇ ਬਾਰੇ ਕਹਿਣਾ ਹੈ ਜੀ, ਇੱਕ ਤਾਂ ਜਿਹੜੇ ਨੌਜਵਾਨ ਇੱਥੇ ਸਾਥੀ ਪਹੁੰਚੇ ਨੇ ਇਸ ਕੰਮ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਹੈ ਉਹ ਭਟਕ ਚੁੱਕਿਆ ਹੈ ਕਿਸੇ ਨਾ ਕਿਸੇ ਮੁੱਦੇ ਤੋਂ ਲੈ ਕੇ, ਜਿਵੇਂ ਕਿ ਆਪਣੇ ਪੰਜਾਬ ਦੇ ਅੰਦਰ ਨਸ਼ੇ ਦਾ ਬੜਾ ਦੌਰ ਹੈ।
ਟਹਿਣੀ ਆਈ ਥੱਲੇ।
ਔਰ ਅਗਰ ਇਹ ਜਿਹੇ ਨੌਜਵਾਨ ਸਾਥੀ ਇਕੱਠੇ ਹੋ ਕੇ ਕਲੱਬ ਬਣਾ ਕੇ ਜਾਂ ਸੰਸਥਾ ਬਣਾ ਕੇ ਕੰਮ ਕਰਨਗੇ, ਇੱਕ ਤਾਂ ਉਹਨਾਂ ਵਿੱਚ ਇਕੱਠੇ ਹੋਣ ਦੀ ਭਾਵਨਾ ਵਧੇਗੀ, ਕਿਉਂਕਿ ਇਹ ਜੋ ਆਪ ਦੇਖੀਏ, ਆਲੇ ਦੁਆਲੇ ਦੇਖੀਏ ਕਿ ਹਰ ਸਮਾਜ ਵਿਖਰਦਾ ਜਾ ਰਿਹਾ ਹੈ, ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋ ਗਿਆ। ਇੱਕ ਤਾਂ ਇਕੱਠ ਵਿੱਚ ਹੋਣ ਦੀ ਭਾਵਨਾ ਵਧੇਗੀ, ਦੂਸਰਾ ਇਹਨਾਂ ਵੱਲੋਂ ਜੋ ਜਿਹੜਾ ਕੰਮ ਕੀਤੇ ਜਾਣਗੇ ਹੋਰ ਲੋਕ ਦੇਖਣਗੇ। ਤੇ ਜੋ ਇਹਨਾਂ ਦੀ ਇੱਕ ਜਿਹੜੀ ਮੈਂ ਸਲਾਹ ਦਿੰਦਾ ਕਿ ਇਹਨਾਂ ਨੂੰ ਇੱਕ ਮੂਵਮੈਂਟ ਸ਼ੁਰੂ ਕਰਨੀ ਚਾਹੀਦੀ ਹੈ ਕਿ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨਾ ਆਪਣੇ ਪਿੰਡ ਨੂੰ, ਆਲੇ ਦੁਆਲੇ ਨੌਜਵਾਨਾਂ ਨੂੰ ਇਕੱਠਾ ਕਰਨ, ਕਿਉਂਕਿ ਜੇ ਆਪਾਂ ਆਪਦੀ ਨੌਜਵਾਨ ਨਸ਼ੇ ਤੋਂ ਬਚਾ ਲਿਆ ਤਾਂ ਆਪਣਾ ਆਲਾ ਦੁਆਲਾ ਆਪਣੇ ਆਪ ਸੁਧਰ ਜਾਏਗਾ।
ਜੀ। ਇੱਕ ਸਵਾਲ ਸਰਕਾਰ ਤੇ, ਜਿਹੜੇ ਨੌਜਵਾਨ ਬੇਰੁਜ਼ਗਾਰੀ ਬਹੁਤ ਵੱਧ ਰਹੀ ਆ, ਪਿੱਛੇ ਜਿਹੇ ਇੱਕ ਧਰਨਾ ਲੱਗਿਆ ਸੀ ਜਲਾਲਾਬਾਦ ਪੀਟੀ ਈਟੀਟੀ ਟੀਚਰਾਂ ਦਾ, ਤਾਂ ਨਵੀਂ ਸਰਕਾਰ ਤੋਂ ਬੜੀਆਂ ਉਮੀਦਾਂ ਸੀ ਪਰ ਇਹ ਪਿੱਛੇ ਜਾ ਰਹੀ ਹੈ, ਕੀ ਕਹਿਣਾ ਤੁਹਾਡਾ ਜੀ?
ਦੇਖੋ ਜੀ, ਹਰ ਸਰਕਾਰ ਨੇ ਆਪਦੇ ਹਿਸਾਬ ਨਾਲ ਕੰਮ ਕੀਤਾ ਹੈ ਜੀ। ਬੜੀ ਉਮੀਦਾਂ ਸਮਾਜ ਨੂੰ ਸੀ, ਹਰ ਵਰਗ ਨੂੰ ਸੀ, ਮੀਡੀਅਮ ਵਰਗ ਨੂੰ ਸੀ, ਗਰੀਬ ਵਰਗ ਨੂੰ ਸੀ ਕਿ ਜਿਹੜੀ ਨਵੀਂ ਸਰਕਾਰ ਹੈ ਇੱਕ ਨਵਾਂ ਬਦਲਾਅ, ਇੱਕ ਨਵੀਂ ਚੀਜ਼ ਲੈ ਕੇ ਆਏਗੀ। ਤੁਸੀਂ ਆਮ ਸੁਣਿਆ ਹੋਵੇਗਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਕਿ ਜਿਹੜੀ ਸਰਕਾਰਾਂ ਨੇ ਪਿੰਡ ਦੀਆਂ ਸੱਥਾਂ ਚੱਲਣਗੀਆਂ, ਤੇ ਹਰ ਪਿੰਡ ਦੀ ਸੱਥ ਵਿੱਚ ਅਗਰ ਜੇਕਰ ਜ਼ਿਕਰ ਕਰੀਏ ਤਾਂ ਇੱਕ ਕਿਤਾਬ ਹੈ ਜੋ ਕਿ ਅਰਵਿੰਦ ਕੇਜਰੀਵਾਲ ਜੀ ਨੇ ਲਿਖੀ ਹੋਈ ਸੀ ਕਿ ਮੈਨੂੰ ਸਵਰਾਜ ਚਾਹੀਦਾ।
ਜੀ
ਉਹਦੇ 'ਚ ਉਹਨਾਂ ਨੇ ਗੱਲ ਗੱਲ ਕਹੀ ਸੀ, ਲਿਖੀ ਸੀ ਕਿ ਜਿਹੜੀ ਸੱਤਾ ਦੀ ਤਾਕਤ ਹੈ ਨਾ, ਜਿਹੜੇ ਫੈਸਲੇ ਨੇ ਉਹ ਪਿੰਡਾਂ ਦੀ ਸੱਥਾਂ ਵਿੱਚ ਹੋਣੇ ਚਾਹੀਦੇ ਨੇ। ਉਹਦੀ ਐਗਜ਼ਾਮਪਲ ਮੈਂ ਦੇ ਦਿੰਦਾ ਜੀ ਕਿ ਮੰਨ ਲਓ ਇੱਕ ਪਿੰਡ ਵਿੱਚ ਸਕੂਲ ਵਿੱਚ ਸਕੂਲ ਦੀ ਗ੍ਰਾਂਟ ਦੀ ਲੋੜ ਹੈ, ਲੇਕਿਨ ਸਰਕਾਰ ਪੈਸਾ ਭੇਜ ਦਿੰਦੀ ਹੈ ਗਲੀਆਂ ਨਾਲੀਆਂ ਵਾਸਤੇ, ਉਹ ਪੈਸਾ ਸਾਡਾ ਵੇਸਟ ਜਾਂਦਾ। ਜੇਕਰ ਸਕੂਲ ਦੇ ਵਿੱਚ ਸਕੂਲ ਦੀ ਲੋੜ ਹੈ ਤਾਂ ਉੱਥੇ ਸੱਥ ਵਿੱਚ ਫੈਸਲਾ ਹੋਵੇ ਕਿ ਸਾਨੂੰ ਸਕੂਲ ਦੀ ਗ੍ਰਾਂਟ ਚਾਹੀਦੀ ਹੈ, ਤਾਂ ਉਹ ਪੈਸਾ ਸਕੂਲ ਵਾਸਤੇ ਆਵੇ ਕਿ ਸਕੂਲ ਤੇ ਲੱਗੇ। ਉਹ ਇਸ ਤਰ੍ਹਾਂ ਦੇ ਵਾਅਦੇ ਕਰਕੇ ਸਰਕਾਰ ਆਈ ਸੀ, ਲੇਕਿਨ ਉਹ ਅੱਜ ਕੱਲ੍ਹ ਜੇ ਆਪਾਂ ਦੇਖੀਏ ਉਹ ਕਿਸੇ ਵੀ ਕੰਮ ਦੇ ਵਿੱਚ ਕਾਮਯਾਬ ਹੁੰਦੀ ਨਹੀਂ ਦਿਖ ਰਹੀ, ਚਾਹੇ ਐਜੂਕੇਸ਼ਨ ਦੇ ਮਾਮਲੇ 'ਚ ਲੈ ਲਓ, ਚਾਹੇ ਨਸ਼ਿਆਂ ਦੇ ਮਾਮਲੇ 'ਤੇ ਲੈ ਲਓ, ਚਾਹੇ ਬੇਰੁਜ਼ਗਾਰੀ ਦੇ ਮਾਮਲੇ 'ਤੇ ਲੈ ਲਓ। ਮਤਲਬ ਕਿ ਨੌਕਰੀਆਂ ਦਿੱਤੀਆਂ ਨੇ, ਪਰ ਹਜੇ ਵੀ ਬਹੁਤ ਸਾਰੇ ਕੈਂਡੀਡੇਟ ਅਜਿਹੇ ਨੇ ਜਿਨ੍ਹਾਂ ਨੂੰ ਹਜੇ ਤੱਕ ਜੁਆਇਨਿੰਗ ਲੈਟਰ ਨਹੀਂ ਮਿਲੀਆਂ। ਇਹਦੇ ਪਿੱਛੇ ਕਰਕੇ ਪ੍ਰਤਾਪ ਬਾਗ ਜੀ ਵੀ ਧਰਨਾ ਲੱਗਿਆ, ਜਿੱਥੇ ਡੀਟੀਐਫ ਫਰੰਟ ਨੇ ਆਪਣੀ ਗੱਲ ਰੱਖੀ ਸੀ, ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਲੋਕ ਬੱਚੇ ਪਾਸ ਕਰ ਚੁੱਕੇ ਨੇ ਉਹਨਾਂ ਨੂੰ ਜੁਆਇਨਿੰਗ ਲੈਟਰ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ।
ਜੀ
ਇਹ ਬਹੁਤ ਵੱਡੇ ਸਵਾਲ ਨੇ ਜਿਨ੍ਹਾਂ ਜਵਾਬ ਮੁੱਖ ਮੰਤਰੀ ਸਾਹਿਬ ਨੂੰ ਦੇਣੇ ਚਾਹੀਦੇ ਨੇ।
ਠੀਕ ਹੈ।
ਤਾਂ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼ਰਮਾ ਜੀ। ਵਿਪਨ ਜੀ, ਇੱਕ ਤੁਹਾਨੂੰ ਸਵਾਲ ਕਰਨਾ ਸੀ, ਮੰਨ ਲਓ ਜਿਹੜੀ ਨਵੀਂ ਪੰਚਾਇਤ ਬਣੇਗੀ ਲਾਧੂਕਾ ਪਿੰਡ ਤੋਂ, ਉਹਨਾਂ ਤੋਂ ਕੀ ਉਮੀਦ ਕਰਦੇ ਹੋ ਔਰ ਕੀ ਉਹਨਾਂ ਵਾਸਤੇ ਨਵੇਂ ਜਿਹੜੇ ਚੈਲੰਜ, ਨਵੇਂ ਜਿਹੜੇ ਤੁਸੀਂ ਕੰਮ ਰੱਖਦੇ ਹੋ ਜਿਹੜੇ ਪਿੰਡ ਦੇ ਰਹਿ ਗਏ ਲਾਧੂਕਾ ਦੇ?
ਨਵੇਂ ਤੁਸੀਂ ਹਾਲਾਤ ਵੇਖ ਹੀ ਸਕਦੇ ਹੋ।
ਜੀ।
ਸ਼ਮਸ਼ਾਨ ਘਾਟ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਕੋਈ ਪੰਚਾਇਤ ਨਾਂ ਦੀ ਚੀਜ਼ ਨਹੀਂ।
ਜੀ।
ਤੇ ਨਵੀਂ ਪੰਚਾਇਤ ਤੋਂ ਆਸਾਂ ਤਾਂ ਬਹੁਤ ਹੁੰਦੀਆਂ ਨੇ, ਬਾਅਦ ਚ ਫਿਰ ਉਹੀ ਜੋ ਸੱਤਰ ਅੱਸੀ ਸਾਲਾਂ ਤੋਂ ਚੱਲ ਰਿਹਾ। ਪਰ ਹੁਣ ਉਮੀਦ ਹੈ ਵੀ ਜਿਹੜਾ ਆਹ ਵਾਲਾ ਇਲੈਕਸ਼ਨ।
ਨਹੀਂ ਨਹੀਂ ਕਿਹੜਾ ਕੰਮ ਜਿਹੜਾ ਲਾਧੂਕਾ ਦੇ ਵਿੱਚ ਰਹਿ ਗਿਆ, ਜਿਹੜਾ ਮਤਲਬ ਜ਼ਿਆਦਾ ਖਰਾਬ ਹੈ, ਵੀ ਆਪਾਂ ਉਮੀਦ ਕਰਦੇ ਹਾਂ ਵੀ ਇਹ ਕੰਮ ਹੋਏਗਾ? ਆਪਣਾ ਪਿੰਡ ਦਾ ਨਿਕਾਸ ਦੀ ਗੱਲ ਕਰ ਲਈਏ, ਹਸਪਤਾਲ ਦੀ ਗੱਲ ਕਰ ਲਈ, ਸ਼ਮਸ਼ਾਨ ਦੀ ਗੱਲ ਕਰ ਕਰ ਲਈਏ, ਜਾਂ ਕੋਈ ਆਪਣੇ ਨਿਕਾਸ ਦੀ ਕੋਈ ਹੋਰ ਕੋਈ ਕੰਮ, ਗੁਰਦੁਆਰੇ ਦਾ ਕੋਈ ਕੰਮ ਕੰਮ ਕਰ ਲਈ, ਕਿਹੜਾ ਕੰਮ ਜਿਹੜਾ?
ਨਿਕਾਸ ਤੁਸੀਂ ਵੇਖ ਹੀ ਸਕਦੇ ਹੋ ਪਿੰਡ ਦੀ ਨਹਿਰ ਤੇ, ਜਦੋਂ ਪਾਣੀ ਮੀਂਹ ਦਾ, ਬਾਰਿਸ਼ ਦਾ ਪਾਣੀ ਆਉਂਦਾ ਹੈ ਤਾਂ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੋ ਜਾਂਦਾ।
ਹੂੰ ਹੂੰ ਜੀ।
ਮੋਟਰਾਂ ਚੋਰੀ ਹੋ ਜਾਂਦੀਆਂ ਨੇ, ਕਿਉਂਕਿ ਨਸ਼ਿਆਂ ਦਾ ਦੌਰ ਚੱਲ ਰਿਹਾ, ਚੋਰ ਚੋਰੀ ਕਰਕੇ ਲੈ ਜਾਂਦੇ ਨੇ, ਕੋਈ ਵਾਲੀ ਵਾਰਸ ਨਹੀਂ ਹੈਗਾ। ਤਿੰਨ ਛੱਪੜ ਲੱਗਦੇ ਆ ਜੀ, ਉਹ ਛੱਪੜਾਂ ਦਾ ਪਾਣੀ ਸਾਰਾ ਸੀਵਰੇਜ ਦੇ ਵਿੱਚ ਜਾਂਦਾ, ਸੀਵਰੇਜ ਜਿਹੜਾ ਓਵਰਫਲੋ ਹੋ ਜਾਂਦਾ। ਦਸ ਸਾਲ ਹੋ ਗਏ ਸੀਵਰੇਜ ਦੀ ਕੋਈ ਸਫਾਈ ਨਹੀਂ ਹੋਈ। ਆ ਹੁਣ ਹੋਈ ਹੈ ਮਾੜੀ ਮੋਟੀ ਜੋ ਆਦੇ ਖਾਨਾ ਪੂਰਤੀ ਦੇ ਨਾਂ ਤੇ, ਕਿਉਂਕਿ ਵੋਟਾਂ ਦਾ ਟਾਈਮ ਹੈ, ਵੋਟਾਂ ਲੈ ਕੇ ਲੀਡਰ ਚਲੇ ਜਾਣਗੇ, ਬਸ ਪਿੱਛੇ ਕੰਮ ਦਾ ਉਵੇਂ ਦੋਵੇਂ। ਤੇ ਨਵੀਂ ਪੰਚਾਇਤ ਹੋਈ, ਆਸਾਂ ਨੇ ਵੀ ਆ ਵਧੀਆ ਕੰਮ ਕਰੋ ਤੇ ਜਿੱਥੇ ਸਾਡੀ ਸੁਸਾਇਟੀ ਦੀ ਲੋੜ ਹੈ, ਸਾਡੇ ਕਲੱਬ ਦੀ ਲੋੜ ਹੈ।
ਜੇ ਤੁਸੀਂ ਸੇਵਾ ਕਰ ਰਹੇ ਹੋ, ਮੈਂ ਪਹਿਲਾਂ ਵੀ ਬੜੀ ਵਾਰ ਤੁਹਾਨੂੰ ਵੇਖਿਆ, ਹਰੇਕ ਥਾਂ ਤੇ ਤੁਸੀਂ ਪਹੁੰਚ ਜਾਂਦੇ ਹੋ ਸੇਵਾ, ਜਿੱਥੇ ਸੇਵਾ ਦਾ ਕੰਮ ਹੈ। ਤਾਂ ਜਿਹੜਾ ਮੰਨ ਲਓ ਇਲੈਕਸ਼ਨ ਲੜਨਾ ਸਰਪੰਚੀ ਦਾ, ਮੈਂਬਰੀ ਦਾ, ਇਹ ਵੀ ਇੱਕ ਜੇ ਚੰਗੇ ਬੰਦੇ ਆਣ ਤੁਹਾਡੇ ਵਰਗੇ ਤਾਂ ਜ਼ਿਆਦਾ ਨਾ ਵਿਕਾਸ ਹੋਏਗਾ?
ਨਹੀਂ, ਆਪਣਾ ਤਾਂ ਇਹ ਜਿਹਾ ਖਿਆਲ ਨਹੀਂ, ਅਸੀਂ ਤਾਂ ਸੇਵਾ ਕਰਾਂਗੇ, ਜੋ ਕਿ ਸਾਡੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ, ਅਸੀਂ ਸੇਵਾ ਭਾਵਨਾ ਨਾਲ ਕੰਮ ਕਰਦੇ ਹਾਂ, ਦਿਲੋਂ ਕਰਦੇ ਹਾਂ। ਜਿੱਥੇ ਵੀ ਕੋਈ ਸਾਨੂੰ ਆਵਾਜ਼ ਮਾਰਦਾ ਹੈ, ਚਾਹੇ ਸਪੋਰਟਸ ਦਾ ਕੰਮ ਹੋਵੇ, ਚਾਹੇ ਕਿੱਥੇ ਖੂਨਦਾਨ ਕੈਂਪ ਹੋਵੇ, ਚਾਹੇ ਬੂਟੇ ਲਾਉਣੇ ਹੋਣ, ਚਾਹੇ ਸਫਾਈ ਕਰਨੀ ਹੋਵੇ, ਚਾਹੇ ਮੇਲਾ ਮੇਲੇ ਦਾ ਕੰਮ ਕੰਮ ਹੋਵੇ, ਸਾਡੇ ਨੌਜਵਾਨ ਮੁੰਡੇ ਤੇ ਬੱਚੇ ਸਾਡੇ ਨਾਲ ਹ- ਹਮੇਸ਼ਾ ਤਿਆਰ ਬਰ ਤਿਆਰ ਨੇ। ਸਾਡਾ ਕੋਈ ਇਲੈਕਸ਼ਨ ਲੜਨ ਦਾ ਕੋਈ ਮਕਸਦ ਨਹੀਂ ਹੈਗਾ, ਸਾਡਾ ਸ- ਸਿਰਫ ਤੇ ਸਿਰਫ ਇੱਕੋ ਮਕਸਦ ਹੈ ਵੀ ਨਸ਼ਿਆਂ ਤੋਂ ਦੂਰ ਰੱਖ- ਰੱਖੋ ਆਦੇ ਬੱਚਿਆਂ ਨੂੰ ਤੇ ਸੇਵਾ ਭਾਵਨਾ ਕਰੋ ਤੇ ਪਿੰਡ ਦੇ ਵਿੱਚ ਮਿਲਵਰਤਨ ਰੱਖੋ।
ਜੀ, ਧੰਨਵਾਦ।
ਪੀਰ ਬਾਬਾ ਨਾਦਰ ਸ਼ਾਹ।
ਤਾਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ ਚੌਵੀ, ਪਿੰਡ ਲਾਧੂਕਾ ਦੇ ਸ਼ਮਸ਼ਾਨ ਘਾਟ ਵਿੱਚ ਨੌਜਵਾਨਾਂ ਨੇ, ਬਾਬਾ ਨਾਦਰ ਸ਼ਾਹ ਕਮੇਟੀ ਨੇ ਸਫਾਈ ਜਿਹੜੀ ਹੈ ਨਾ ਕਰ ਦਿੱਤੀ, ਅੱਜ ਵੀ ਕ- ਕ- ਕੀਤੀ ਔਰ ਕੱਲ ਵੀ ਕਹਿੰਦੇ ਅਸੀਂ ਕਰਾਂਗੇ ਸਫਾਈ, ਬਿਲਕੁਲ ਮੁਕੰਮਲ ਸਾਫ਼ ਕੀਤਾ ਜਾਵੇਗਾ ਪਿੰਡ ਲਾਧੂਕਾ ਦੇ ਨੌਜਵਾਨਾਂ ਦੇ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਲਾਈਵ ਫਾਜ਼ਿਲਕਾ ਚੌਵੀ ਦੇ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਤੁਹਾਡੇ ਤੱਕ ਲਿਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।
ਸਪੋਰਟਸ ਚੱਕ ਦੇਣਾ ਸੀ। ਹਾਂਜੀ, ਸਪੋਰਟਸ ਚੱਕ ਦੇਣਾ ਸੀ। ਸਪੋਰਟਸ ਤਾਂ ਜ਼ਰੂਰੀ ਹੈ ਬਾਈ, ਸਪੋਰਟਸ ਬਿਨਾਂ।